ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ ਜੀ। ਤੇ ਬਸ ਜੀ ਇੱਥੇ ਹੈਗਾ ਸੀ ਟਾਈਮ, ਸ਼ਾਮ ਦਾ ਟਾਈਮ ਸੀ, ਅਸੀਂ ਗਏ ਸੀ ਮਾਲ ਦੇ ਵਿੱਚ ਤੇ ਬਸ ਹੈ ਨਾ ਥੋੜ੍ਹੀ ਮੋਟੀ ਸ਼ੋਪਿੰਗ ਕਰਨੀ ਸੀ ਬੱਚਿਆਂ ਵਾਸਤੇ, ਤਾਂ ਕਰਕੇ ਅਸੀਂ ਗਏ ਸੀ। ਮੈਂ ਕਿਹਾ ਚੱਲ ਵੀ ਦੇਖ ਆਉਂਦੇ ਹਾਂ, ਕੁਛ ਨਾ ਕੁਛ ਪਸੰਦ ਆਈ ਜਾਂਦਾ ਹੁੰਦਾ। ਅਤੇ ਬਾਕੀ ਫਿਰ ਹੈ ਨਾ ਸਾਨੂੰ ਹਨੇਰਾ ਹੀ ਹੋ ਗਿਆ ਸੀ ਆਉਂਦਿਆਂ ਨੂੰ, ਅਤੇ ਕਿਉਂਕਿ ਸਬਜ਼ੀ ਮੰਡੀ 'ਚੋਂ ਸਬਜ਼ੀ ਵਗੈਰਾ ਵੀ ਲੈਣੀ ਸੀ। ਅਤੇ ਫਿਰ ਬਸ ਇੱਥੇ ਥੋੜ੍ਹੀ ਮੋਟੀ ਸ਼ੋਪਿੰਗ ਕੀਤੀ ਅਸੀਂ ਅਤੇ ਇੱਕ ਦੋ ਜਿਹੜੀ ਚੀਜ਼ਾਂ ਲੈਣੀਆਂ ਸੀ ਉਹ ਲੈ ਲਈਆਂ। ਅਤੇ ਉਦੋਂ ਬਾਅਦ ਫਿਰ ਹੈਗਾ ਸੀ ਇਹ ਨੈਕਸਟ ਮੋਰਨਿੰਗ ਦਾ ਦਿਨ ਅਤੇ ਤਰੀਕ ਹੈਗੀ ਸੀ ਚਾਰ ਦਸੰ ਜਨਵਰੀ ਅਤੇ ਦਿਨ ਹੈਗਾ ਸੀ ਸੰਡੇ ਦਾ। ਅਤੇ ਇੱਥੇ ਮੰਮੀ ਨੇ ਕੱਪੜੇ ਧੋਤੇ ਸੀ ਅਤੇ ਫਿਰ ਮੈਂ ਹੈ ਨਾ ਛੱਤ 'ਤੇ ਪਾਉਣ ਆ ਗਈ ਸੀ, ਕਿਉਂਕਿ ਮੌਸਮ ਤਾਂ ਖਰਾਬ ਹੀ ਸੀ, ਤੁਹਾਨੂੰ ਪਤਾ ਹੀ ਹੈ, ਧੁੰਦ ਹੈਗੀ ਸੀ ਅਤੇ ਹੈ ਨਾ ਬੱਦਲਵਾਈ ਜਿਹੀ ਹੋਈ ਪਈ ਸੀ ਵਿੱਚੇ, ਅਤੇ ਧੁੰਦ ਨਾ ਮੀਂਹ ਵਾਂਗੂ ਜਿਹੀ ਡਿੱਗੀ ਜਾਂਦੀ ਸੀ ਮਾੜੀ ਮਾੜੀ ਭੂਰ ਜਿਹੀ। ਅਤੇ ਫਿਰ ਮੈਂ ਕਿਹਾ ਚੱਲ ਕੋਠੇ 'ਤੇ ਕੱਪੜੇ ਪਾ ਦਿੰਦੇ ਹਾਂ, ਥੱਲੇ ਤਾਂ ਫਿਰ ਸੁੱਕਦੇ ਨੇ ਇੱਥੇ। ਮੈਂ ਕਿਹਾ ਮਾੜੇ ਮੋਟੇ ਚੱਲ ਹਵਾ ਜਿਹੀ ਲੱਗ ਜੂਗੀ, ਕੱਪੜਿਆਂ ਨੂੰ ਆਠਰ ਜਾਣਗੇ, ਤਾਂ ਕਰਕੇ ਫਿਰ ਉੱਪਰ ਹੀ ਆ ਗਈ ਸੀ ਮੈਂ ਕੱਪੜੇ ਪਾਉਣ ਛੱਤ 'ਤੇ। ਅਤੇ ਬਸ ਇੱਥੇ ਫਿਰ ਮੈਂ ਸਾਰੇ ਕੱਪੜੇ ਕ ਪਾ ਦੂੰਗੀ ਸੁੱਕਣੇ, ਕੁਛ ਕੁ ਤਾਰ 'ਤੇ ਪਾ ਦੂੰਗੀ ਜਿੰਨੇ ਕੁ ਤਾਰ 'ਤੇ ਆਉਣਗੇ, ਬਾਕੀ ਫਿਰ ਆਪਣੇ ਜਿਹੜੀਆਂ ਪਰਦੀਆਂ ਕੀਤੀਆਂ ਹੋਈਆਂ ਕੰਧਾਂ ਕੁੰਧਾਂ ਇਹਨਾਂ ਦੇ ਉੱਪਰ ਪਾ ਦਾਂਗੇ। ਅਤੇ ਬਸ ਫਿਰ ਮੈਂ ਕੱਪੜੇ ਪਾ ਕੇ ਅੱਗੇ ਕਰੂੰਗੀ ਘਰ ਦੇ ਕੰਮ ਧੰਦੇ। ਅਤੇ ਇੱਥੇ ਫਿਰ ਸਾਰੇ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਇੱਥੇ ਫਿਰ ਲੱਗ ਗਏ ਸੀ ਅਸੀਂ ਛੋਲੂਆ ਕੱਢਣ। ਅਤੇ ਇਹ ਮੇਰੇ ਪੇਕੇ ਹੈ ਨਾ ਛੋਲੂਆ ਜਲਦੀ ਆ ਜਾਂਦਾ, ਆਪਣੇ ਤਾਂ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਲੇਟ ਹੁੰਦਾ ਵਿਕਣਾ ਪਿੰਡਾਂ ਦੇ ਵਿੱਚ ਹੈ ਨਾ, ਸ਼ਹਿਰਾਂ ਦੇ ਵਿੱਚ, ਅਤੇ ਬਾਕੀ ਇੱਥੇ ਹੈ ਨਾ ਮੇਰੇ ਪੇਕੇ ਜਲਦੀ ਆ ਜਾਂਦਾ ਛੋਲੂਆ। ਫਿਰ ਇੱਥੇ ਫਿਰ ਬੱਚੇ ਕੱਢ ਰਹੇ ਸੀ, ਮੈਂ ਕਿਹਾ ਚੱਲ ਕੱਢ ਲੈਂਦੇ ਹਾਂ ਵੀ ਸਾਰੇ ਰਲ ਮਿਲ ਕੇ। ਅਤੇ ਕੁਛ ਕੁ ਰਜਾਈਆਂ 'ਚ ਬੈਠੇ ਸੀ ਸਾਰੇ ਜਣੇ ਹੈ ਨਾ, ਕਿਉਂਕਿ ਅੱਜ ਠੰਡ ਬਹੁਤ ਹੀ ਜ਼ਿਆਦਾ ਸੀ, ਹੱਦ ਤੋਂ ਜ਼ਿਆਦਾ। ਅਤੇ ਆਹ ਦੇਖੋ ਜੀ ਕਿਵੇਂ ਕਰਦੀ ਹੈ ਇਹਨੂੰ ਹੈ ਨਾ, ਇਹ ਚਿੜਦੀ ਹੈ ਬਹੁਤ ਜਦੋਂ ਇਹਦੇ ਹੈ ਨਾ ਬਸ ਵੀ ਛੇੜਦੇ ਬੱਚੇ। ਅਤੇ ਇਹਨੂੰ ਆਹ ਮੂੰਹ ਵਾਲੀ ਟੋਪੀ ਲਿਆ ਕੇ ਦਿੱਤੀ, ਦੂਸਰੀ ਇਹ ਖਿੱਚ ਕੇ ਲਾਹ ਦਿੰਦੀ ਹੈ ਅਤੇ ਮਾਰਦੀ ਵੀ ਬਹੁਤ ਜ਼ਿਆਦਾ ਹੈ ਇਹ। ਅਤੇ ਬਸ ਫਿਰ ਹੈ ਨਾ ਕੁਛ ਕੁ ਰਜਾਈਆਂ 'ਚ ਬਹਿ ਗਏ ਸੀ ਸਾਰੇ ਜਣੇ, ਬਾਕੀ ਠੰਡ ਅੱਜ ਤਾਂ ਨਾ ਹੱਦ ਤੋਂ ਜ਼ਿਆਦਾ।
ਠੰਡ ਅੱਜ ਹੱਦ ਤੋਂ ਬਹੁਤ ਹੀ ਜ਼ਿਆਦਾ ਸੀ ਅਤੇ ਬਸ ਰਜਾਈਆਂ 'ਚ ਬੈਠੇ ਸੀ, ਖਾ ਲਿਆ, ਪਕਾ ਲਿਆ, ਬਸ ਫਿਰ ਰਜਾਈ 'ਚ ਵੜ ਗਏ, ਇਹੀ ਕੰਮ ਸੀ ਅੱਜ। ਅਤੇ ਧੁੱਪ ਨੇ ਤਾਂ ਜਮਾਂ ਵੀ ਹੈ ਨਾ ਵੀ ਧੁੱਪ ਜਮੀ ਨਹੀਂ ਨਿਕਲੀ ਹੈਗੀ, ਬੱਦਲਵਾਈ ਸੀ ਅਤੇ ਮੌਸਮ ਬਹੁਤ ਹੀ ਖਰਾਬ ਹੋਇਆ ਪਿਆ ਸੀ। ਅਤੇ ਬਾਕੀ ਦੱਸਦੇ ਵੀ ਹੈ ਨਾ ਮੌਸਮ ਖਰਾਬ ਦੱਸਣ ਹੋਣ ਦਾ ਤਿੰਨ ਦਿਨਾਂ ਦਾ ਦੱਸਿਆ। ਅਤੇ ਫਿਰ ਇਹ ਤੋਂ ਬਾਅਦ ਛੋਲੂਆ ਅਸੀਂ ਕੱਢ ਲਿਆ ਸੀ। ਕੱਢਣ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਝਾੜੂ ਲਾਉਣ, ਕਿਉਂਕਿ ਹੈ ਨਾ ਅਸੀਂ ਝਾੜੂ ਅੱਜ ਲਾਇਆ ਨਹੀਂ ਸੀ। ਫਿਰ ਮੈਂ ਕਿਹਾ ਚੱਲ ਛੋਲੂਆ ਵਗੈਰਾ ਕੱਢ ਕੇ ਫਿਰ ਹੀ ਲਾਵਾਂਗੇ ਝਾੜੂ। ਅਤੇ ਇੱਥੇ ਫਿਰ ਮੈਂ ਕਿਚਨ ਦੇ ਵਿੱਚ ਆ ਗਈ ਸੀ। ਕਿਚਨ ਦੇ ਵਿੱਚ ਵੀ ਮੈਂ ਝਾੜੂ ਕੱਢ ਨਾਲ ਸਾਰਾ ਕੂੜਾ ਕੱਢ ਦੂੰਗੀ ਬਾਹਰ ਕਿਚਨ 'ਚੋਂ। ਅਤੇ ਬਾਕੀ ਰੂਮ ਵਗੈਰਾ ਦੇ ਵਿੱਚ ਵੀ ਹਜੇ ਝਾੜੂ ਲਾਉਣ ਵਾਲਾ ਸੀ ਅਤੇ ਮੈਂ ਕਿਹਾ ਚਲੋ ਉੱਥੇ ਫਿਰ ਮੈਂ ਬਾਅਦ ਦੇ ਵਿੱਚ ਝਾੜੂ ਲਾ ਲੂੰਗੀ, ਵੀ ਪਹਿਲਾਂ ਆਪਾਂ ਰਸੋਈ ਅਤੇ ਹੈ ਨਾ ਉਹਦੇ ਵਿੱਚ ਬਰਾਂਡੇ ਦੇ ਵਿੱਚ ਝਾੜੂ ਲਾ ਕੇ ਕੂੜਾ ਚੱਕ ਦਾਂਗੇ। ਫਿਰ ਜਿਹੜੇ ਰੂਮ ਆ ਥੋੜ੍ਹੇ ਜਿਹੇ ਦੇਲੀਆਂ ਜੀ ਹੈ ਨਾ ਨੀਵੀਂ ਆ, ਉੱਧਰੋਂ ਰੂਮ ਯਾਨੀ ਕਿ ਨੀਵੇਂ ਆ ਅਤੇ ਬਰਾਂਡਾ ਉੱਚਾ, ਅਤੇ ਫਿਰ ਉੱਥੋਂ ਹੀ ਕੂੜਾ ਚੱਕ ਦਾਂਗੇ ਆਪਾਂ ਸੰਭਰ ਕੇ। ਅਤੇ ਬਸ ਇੱਥੇ ਫਿਰ ਮੈਂ ਸਾਰਾ ਸੰਭਰ ਕੇ ਕੂੜਾ ਚੱਕ ਦੂੰਗੀ। ਇੱਥੇ ਭਾਂਡੇ ਵਗੈਰਾ ਮਾਂਜਤੇ ਸੀ ਅਤੇ ਬਸ ਝਾੜੂ ਵੀ ਲਾਤਾ ਸੀ ਇੱਥੇ ਮੈਂ ਸਾਰਾ। ਅਤੇ ਉਹ ਤੋਂ ਬਾਅਦ ਫਿਰ ਇੱਥੇ ਮੰਮੀ ਲੱਗ ਗਏ ਸੀ ਤੜਕਾ ਲਾਉਣ ਅਤੇ ਇਹ ਕੜ੍ਹੀ ਬਣਾਉਣ ਲੱਗੇ ਸੀ। ਅਤੇ ਕਿਉਂਕਿ ਕੁਛ ਖਾਣ ਨੂੰ ਨਹੀਂ, ਸਬਜ਼ੀਆਂ ਤੋਂ ਵੀ ਜੀਅ ਅੱਕਿਆ ਪਿਆ ਸੀ ਅਤੇ ਛੋਲੂਆ ਅਸੀਂ ਕੱਢ ਕੇ ਰੱਖਤਾ ਸੀ ਫਰਿੱਜ 'ਚ। ਫਿਰ ਉਹ ਬਾਕੀ ਦੂਜੇ ਦਿਨ ਧਰਾਂਗੇ, ਦੇਖਾਂਗੇ। ਅਤੇ ਫਿਰ ਕੜ੍ਹੀ ਦਾ ਜੀਅ ਕੀਤਾ ਵੀ ਕਹਿੰਦੇ, ਬੱਚੇ ਕਹਿੰਦੇ ਕੜ੍ਹੀ ਚੌਲ ਖਾ ਲਾਂਗੇ ਚੱਲ। ਫਿਰ ਬਸ ਤੜਕਾ ਹੈ ਨਾ ਮੰਮੀ ਲਾਉਣ ਲੱਗ ਗਏ। ਤੜਕਾ ਭੁੰਨ ਕੇ ਬਸ ਤੁਹਾਨੂੰ ਪਤਾ ਹੀ ਹੈ ਬੇਸਣ ਅਤੇ ਲੱਸੀ ਦਾ ਘੋਲ ਜਿਹਾ ਪਾ ਕੇ ਅਤੇ ਬਸ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਮਿਸ਼ਰਣ ਨੂੰ, ਅਤੇ ਇਹ ਫਿਰ ਆਪਾਂ ਘੋਲ ਪਾ ਦਾਂਗੇ ਕੜ੍ਹੀ ਦਾ। ਅਤੇ ਬਸ ਫਿਰ ਆਪਾਂ ਹੈ ਨਾ ਇਹਨੂੰ ਪਾਣੀ ਪਾ ਕੇ ਪਤਲਾ ਕਰ ਲਾਂਗੇ ਜਿੰਨਾ ਕੁ ਆਪਾਂ ਨੂੰ ਲੋੜ ਆ, ਵੀ ਜਿੰਨੀ ਕੁ ਆਪਾਂ ਕੜ੍ਹੀ ਪਤਲੀ ਰੱਖਣੀ ਆ। ਅਤੇ ਬਸ ਫਿਰ ਉਹ ਤੋਂ ਬਾਅਦ ਇਹਨੂੰ ਰਿੱਝੇ ਪਾ ਦਾਂਗੇ, ਜਿੰਨਾ ਚਿਰ ਰਿੱਝਦੀ ਨਹੀਂ ਉਨਾ ਟਾਈਮ ਕੜਛੀ ਫੇਰੀ ਚੱਲਾਂਗੇ ਇਹਦੇ ਵਿੱਚ। ਅਤੇ ਬਾਅਦ ਦੇ ਵਿੱਚ ਜਦੋਂ ਇਹ ਰਿੱਝੇ ਪੈ ਗਈ ਬਸ ਫਿਰ ਇਹਨੂੰ ਸਿਮ ਕਰ ਦਾਂਗੇ, ਕੜ੍ਹੀ ਜਾਂਦੀ ਹੈ, ਕਿਉਂਕਿ ਕੜ੍ਹੀ ਦਾ ਨਾਮ ਹੀ ਹੈ ਕੜ੍ਹੀ, ਅਤੇ ਕਿਉਂਕਿ ਕੜ ਕੜ ਕੇ ਇਹ ਕੜ੍ਹੀ ਬਣਦੀ ਹੈ, ਕੜ੍ਹੀ ਜਾਂਦੀ ਹੈ। ਫਿਰ ਇੱਥੇ ਰਾਤ ਦਾ ਟਾਈਮ ਸੀ, ਇੱਥੇ ਗਲੀ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਹੈ ਨਾ ਗਲੀ ਕਿਹੋ ਜਿਹੀ ਹੈ। ਅਤੇ ਗਲੀ ਸ਼ਹਿਰਾਂ ਦੇ ਵਿੱਚ ਤਾਂ ਗ ਰੌਣਕ ਮੇਲਾ ਬਹੁਤ ਹੁੰਦਾ, ਬਟ ਇੱਥੇ ਸਰਦੀ ਦੇ ਮੌਸਮ ਕਰਕੇ ਨਾ ਫਿਰ ਇੱਥੇ ਰਾਤ ਨੂੰ ਕੋਈ ਬਹਿੰਦਾ ਨਹੀਂ। ਬਾਕੀ ਦਿਨੇ ਤਾਂ ਫਿਰ ਸਾਰੇ ਘਰਾਂ ਦੇ ਵਿੱਚੋਂ ਬਾਹਰ ਆ ਕੇ ਬਾਹਰ ਹੀ ਬਹਿੰਦੇ ਧੁੱਪ ਧਾਪ ਕਰਕੇ, ਵੀ ਧੁੱਪਾਂ ਆਉਂਦੀ ਨਹੀਂ ਵਿਹੜਿਆਂ ਦੇ ਵਿੱਚ। ਅਤੇ ਆਹ ਦੇਖੋ ਜੀ, ਇੱਥੇ ਬੈਠੀ ਹੈ, ਖੇਡੀ ਜਾਂਦੀ ਹੈ ਅਤੇ ਕਲੈਪਿੰਗ ਕਰਦੀ ਹੈ ਇਹ।
ਅਤੇ ਬਸ ਟਿਕਦੀ ਨਹੀਂ ਹੈਗੀ, ਬਸ ਐਂ ਕਹਿੰਦੀ ਮੈਨੂੰ ਚੱਕ ਲਓ ਜਾਂ ਫਿਰ ਮੇਰੇ ਨਾਲ ਖੇਡੋ। ਅਤੇ ਬਸ ਜੀ ਫਿਰ ਹੈ ਨਾ ਇੱਥੇ ਇਹ ਹੋਮਵਰਕ ਕਰੀ ਜਾਂਦੀਆਂ ਸੀ ਅਤੇ ਕਿਉਂਕਿ ਇਹਨਾਂ ਨੂੰ ਸਿਲੇਬਸ ਮਿਲ ਗਿਆ ਸੀ ਛੁੱਟੀਆਂ ਦਾ, ਅਤੇ ਬਸ ਆਪਦਾ ਹੋਮਵਰਕ ਕਰ ਲੈਣਗੀਆਂ ਕੰਪਲੀਟ, ਪੰਦਰਾਂ ਤੱਕ ਛੁੱਟੀਆਂ ਇਹਨਾਂ ਨੂੰ। ਅਤੇ ਬਾਕੀ ਹੈ ਨਾ ਇੱਥੇ ਬਸ ਰੋਟੀ ਵਗੈਰਾ ਅਸੀਂ ਖਾ ਲਈ ਸੀ ਸਾਰਿਆਂ ਨੇ, ਭਾਂਡੇ ਵਗੈਰਾ ਮਾਂਜਣ ਵਾਲੇ ਪਏ ਸੀ। ਅਤੇ ਬਸ ਇੱਥੇ ਕਰਦੇ ਵੀਡੀਓ the and. ਅੱਜ ਆਪਾਂ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।